ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਵੱਡੀ ਖਬਰ ਇਹ ਹੈਗੀ ਆ ਕਿ ਚਰਨਜੀਤ ਸਿੰਘ ਚੰਨੀ ਨੂੰ ਗੁਰਜੀਤ ਰਾਣਾ ਨੇ ਵਿੱਚੇ ਟੋਕ ਕੇ ਆਖ ਦਿੱਤੀਆਂ ਆ ਗੱਲਾਂ, ਕਿਹਾ ਦੱਸ ਕੇ ਜਾ। ਮੌਕਾ ਸੀ ਭਾਜਪਾ 'ਚ ਗਏ ਕਾਂਗਰਸੀਆਂ ਦੀ ਘਰ ਵਾਪਸੀ ਦਾ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ ਆਖਿਆ ਕਿ ਕਾਂਗਰਸ ਦਾ ਵਰਕਰ ਇਮਾਨਦਾਰ ਹੈ, ਲੇਕਿਨ ਜਿਹੜੇ ਲੀਡਰ ਨੇ ਉਹੀ ਕਾਂਗਰਸ ਨੂੰ ਹਰਾ ਜਾਂਦੇ, ਫੋਟੋ ਲੱਗਣ ਤੋਂ ਹੀ ਨਾਰਾਜ਼ ਹੋ ਜਾਂਦੇ। ਜਲੰਧਰ ਬਾਈਪੋਲ ਐਮਪੀ ਸੀਟ ਦਾ ਜ਼ਿਕਰ ਆਉਣ ਤੇ ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਅਸੀਂ ਜਿੱਤਣ ਵਾਲੇ ਸੀ, ਕੁਝ ਲੋਕਾਂ ਦੀ ਗੱਦਾਰੀ ਨਾਲ ਅਸੀਂ ਹਾਰ ਗਏ। ਇਸ਼ਾਰਾ ਕਿਸੇ ਵੱਡੇ ਕਾਂਗਰਸੀ ਲੀਡਰ ਵੱਲ ਸੀ ਤਾਂ ਮੌਕੇ ਤੇ ਹੀ ਬੈਠੇ ਗੁਰਜੀਤ ਰਾਣਾ ਨੇ ਆਖ ਦਿੱਤਾ ਕਿ ਉਹਨਾਂ ਗੱਦਾਰ ਲੀਡਰਾਂ ਦਾ ਨਾਂ ਦੱਸ ਕੇ ਜਾ। ਆਓ ਸੁਣਦੇ ਹਾਂ ਚਰਨਜੀਤ ਸਿੰਘ ਚੰਨੀ ਤੇ ਰਾਣਾ ਗੁਰਜੀਤ ਸਿੰਘ ਦੀ ਵਾਰਤਾ।
ਵਰਕਰ ਹੈ ਜਿਹੜਾ ਕਾਂਗਰਸ 'ਚ ਖੜਾ ਰਹਿੰਦਾ ਹੈ। ਹੁਣ ਰਾਜਾ ਵੜਿੰਗ ਜੀ ਬੋਲ ਰਹੇ ਸੀ ਕਿ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੂੰ ਅੱਗੇ ਲੈ ਕੇ ਜਾਵਾਂਗੇ। ਜੇ ਇਕੱਠੇ ਪਿਛਲੀ ਵਾਰ ਹੁੰਦੇ ਤਾਂ ਪਿਛਲੀ ਵਾਰ ਹੀ ਨਹੀਂ ਸੀ ਜਾਣੀ ਆਪਣੀ ਤਾਂ ਪਾਰਟੀ। ਉਹ ਜਿਹੜਾ ਕੁਝ ਸਵੇਰੇ ਕਰਨਾ ਤਾਂ ਦੁਪਹਿਰ ਤੇ ਬਾਅਦ ਹੋਰ ਬਿਆਨ ਆ ਜਾਂਦਾ ਸੀ। ਯਾਰ ਇੱਕ ਮਿੰਟ ਵੀਰੇ, ਬੈਠ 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 ਬੈਠ। ਹੁਣ ਤੇਰੇ ਕਰਕੇ ਆਪਣਾ ਭਾਈ ਛੱਡਤਾ ਸੀ, ਹੋਰ ਇਸ ਤੇ ਜ਼ਿਆਦਾ ਕਿਆ ਕਰ ਸਕਦਾ? ਬਹਿ ਜਾਓ। ਗੱਲ ਇਹ ਹੈ ਕਿ ਜੇ ਵਰਕਰ ਇਕੱਠੇ ਤਾਂ ਲੀਡਰ ਵੀ ਇਕੱਠੇ ਹੋ ਜਾਣ ਤਾਂ ਕਾਂਗਰਸ ਪਾਰਟੀ ਕਿਤੇ ਜਾ ਹੀ ਨਹੀਂ ਸਕਦੀ। ਲੇਕਿਨ ਅੱਜ ਜਿਹੜੀ ਇੱਥੇ ਇਕੱਠ ਹੋਇਆ ਹੈ, ਜਿਹੜੇ ਬੰਦੇ ਆਏ ਆ, ਇਹ ਪਹਿਲਾਂ ਤੋਂ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਇਹ ਬੰਦਿਆਂ ਦੇ ਆਉਣ ਨਾਲ ਅੱਜ ਫੇਰ ਕਾਂਗਰਸ ਹੋਰ ਤਕੜੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਹੋਏਗੀ। ਤੇ ਬਿਨਾਂ ਕੁਝ ਕਰੇ, ਇਹਨਾਂ ਨੇ ਕੁਝ ਨਹੀਂ ਕਰਿਆ, ਲੇਕਿਨ ਬੀਜੇਪੀ ਦੇ ਸਮਝ ਲਓ ਵੀ ਸੱਪ ਸੁੰਘ ਗਿਆ। ਉਹ ਘਰ ਬੈਠੇ ਇਹਨਾਂ ਦੇ ਬਿਨਾਂ ਕੁਝ ਕਰੇ ਐ ਹੋ ਗਿਆ ਵੀ ਬੀਜੇਪੀ 'ਚ ਤਾਂ ਕੁਝ ਹੈ ਹੀ ਨਹੀਂ, ਪੰਜਾਬ 'ਚ ਕਦੇ ਬੀਜੇਪੀ ਆ ਨਹੀਂ ਸਕਦੀ। ਇਹ ਬੰਦੇ ਜਿਹੜੇ ਗਏ ਸੀ ਉਧਰ ਦੇਖ ਕੇ ਸਭ ਕੁਝ ਆ ਗਏ ਵਾਪਸ, ਤੇ ਬੀਜੇਪੀ ਦੀ ਕੋਈ ਗੱਲ ਨਹੀਂ। ਪੈਵੀ ਵਰਗੇ ਬੜੇ ਲੀਡਰ ਕਾ ਅਕਾਲੀ ਦਲ ਨੂੰ ਛੱਡਿਆ ਏ, ਇਹਦਾ ਮਤਲਬ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਆਧਾਰ ਨਹੀਂ ਰਿਹਾ। ਇਹਦਾ ਮਤਲਬ ਬੀਜੇਪੀ ਨੂੰ ਪੰਜਾਬ ਦੇ ਲੋਕ ਨਹੀਂ ਮੰਨਦੇ ਤੇ ਕਦੇ ਅੱਗੇ ਨਹੀਂ ਲਿਆ ਸਕਦੇ। ਇਸ ਕਰਕੇ ਅੱਜ ਹੁਣ ਚਾਹੇ ਜਿੰਨੀਆਂ ਮਰਜ਼ੀ ਮਰ ਜਾਣ, ਉਹਨਾਂ ਨੇ ਵੀ ਗਲਤੀ ਕਰ ਲਈ, ਸਾਡੇ ਵਾਸਤੇ ਲਿਆ ਹੋਇਆ ਮਾਲ ਤੇ ਪ੍ਰਧਾਨ ਬਣਾ ਲਿਆ, ਉਹਨਾਂ ਦਾ ਵਰਕਰ ਹੀ ਨਹੀਂ ਤੁਰਦਾ। ਉਹ ਕਹਿੰਦੇ ਯਾਰ ਅੱਤਵਾਦ 'ਚ ਗੋਲੀਆਂ ਦਾ ਸਾਹਮਣਾ ਐਸੀ ਕਰਿਆ, ਪ੍ਰਧਾਨ ਕੋਈ ਹੁਣ ਕਾਂਗਰਸ ਚੋਂ ਲਿਆਂਦਾ, ਤੁਸੀਂ ਬੀਜੇਪੀ ਵਾਲੇ ਤੁਰਨ ਨੂੰ ਤਿਆਰ ਨਹੀਂ ਕੋਈ। ਇਸ ਕਰਕੇ ਅੱਜ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬਹੁਤ ਤਕੜੀ ਹੈ, ਹਮੇਸ਼ਾ ਹੀ ਤਕੜੀ ਰਹੀ ਹੈ। ਐਸੀ ਆਪਾਂ ਇਕੱਠੇ ਹੋ ਕੇ ਚੱਲ ਪਈਏ ਤੇ ਖਾਸ ਤੌਰ ਤੇ ਕਾਂਗਰਸ ਪਾਰਟੀ ਦਾ ਵਰਕਰ ਤਕੜਾ ਹੈ। ਵਰਕਰ ਜਿਸ ਤਰੀਕੇ ਦੇ ਨਾਲ ਅੱਜ ਚੱਲ ਰਿਹਾ ਹੈ, ਜਲੰਧਰ ਦੇ ਵਿੱਚ ਵਰਕਰ ਦੀ ਕੋਈ ਕਮੀ ਨਹੀਂ ਸੀ, ਵਰਕਰ ਨੇ ਪੂਰੀ ਮਿਹਨਤ ਕੀਤੀ ਤੇ ਅਸੀਂ ਜਿੱਤਦੇ ਸੀ। ਕੁਝ ਲੀਡਰਾਂ ਨੇ ਵੀ ਖਰਾਬ ਕਰਿਆ ਤੇ ਨਾਲ ਨਾਲ ਸਰਕਾਰ ਨੇ ਧੱਕਾ ਕਰਿਆ, ਨਹੀਂ ਅਸੀਂ ਜਿੱਤਦੇ ਸੀ। ਸਾਡਾ ਕੈਂਡੀਡੇਟ ਵਧੀਆ ਸੀ, ਸਾਡਾ ਉੱਥੇ ਮਾਹੌਲ ਵਧੀਆ ਸੀ। ਲੇਕਿਨ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਜਣੇ ਆਪਣੀਆਂ ਮਹੱਤਵ ਆਕਾਂਖਿਆਵਾਂ ਤਿਆਗ ਦਈਏ, ਫਿਰ ਕਾਂਗਰਸ ਕਿਤੇ ਜਾ ਹੀ ਨਹੀਂ ਸਕਦੀ। ਸੋ ਮੈਂ ਬਹੁਤ ਬਹੁਤ ਸਵਾਗਤ ਕਰਦਾ ਸਾਰੇ ਵੀਰਾਂ ਦਾ, ਸਾਰੇ ਹੀ ਸਾਨੂੰ ਬਹੁਤ ਜ਼ਰੂਰੀ ਸੀਗੇ, ਸਾਡਾ ਨੁਕਸਾਨ ਹੋਇਆ ਸੀ। ਨਾਲ ਮੈਂ ਪ੍ਰਧਾਨ ਜੀ ਨੂੰ ਔਰ ਬਾਜਵਾ ਸਾਹਿਬ ਨੂੰ ਬੇਨਤੀ ਕਰਦਾ ਕਿ ਜਦ ਕੋਈ ਵੀ ਛੱਡ ਕੇ ਜਾਂਦਾ ਹੈ, ਉਹਦੀ ਜਗ੍ਹਾ ਕੋਈ ਨਾ ਕੋਈ ਲੈ ਲੈਂਦਾ ਹੈ। ਉੱਥੇ ਕਾਂਗਰਸ ਦਾ ਜਿਹੜਾ ਪੱਕਾ ਵਰਕਰ ਹੁੰਦਾ, ਉਹ ਮਿਹਨਤ ਕਰਦਾ ਫੇਰ ਦੁਬਾਰੇ ਉਸ ਹਲਕੇ ਨੂੰ ਬਿਲਡ ਕਰਨ ਵਾਸਤੇ। ਕਿਰਪਾ ਕਰਿਓ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਹੁਣ ਉੱਥੇ ਨੁਕਸਾਨ ਹੋਣਾ, ਜਿੱਥੇ ਜਿੱਥੇ ਸਾਡੇ ਪਾਸ ਲੀਡਰ ਆ ਗਏ ਹੈ, ਉਹਨਾਂ ਨੂੰ ਇਹਨਾਂ ਨਾਲ ਬਿਠਾ ਕੇ ਨਿਬੇੜੋ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਤਾਂ ਕਿ ਉਹ ਵੀ ਤਕੜੇ ਰਹਿਣ। ਤੇ ਕਾਂਗਰਸ ਪਾਰਟੀ ਐਡਾ ਬੜਾ ਸਮੁੰਦਰ ਹੈ, ਇਹ ਇਹਨਾਂ ਨੇ ਦੇਖ ਲਿਆ ਵੀ ਇਹ ਜਿਹੜੇ ਨਾਲੇ ਨਾਲੀਆਂ 'ਚ ਅਸੀਂ ਚਲੇ ਗਏ, ਨਦੀਆਂ 'ਚ ਬਹਿਣ ਲੱਗੇ, ਸਾਡੇ ਵਾਸਤੇ ਨਹੀਂ ਹੈ। ਸਾਡਾ ਸਮੁੰਦਰ ਉਹੀ ਸੀਗਾ ਜਿਹੜੇ ਕਾਂਗਰਸ 'ਚ ਅਸੀਂ ਆਏ, ਉੱਥੇ ਫਿਰ ਮੁੜ ਕੇ ਆ ਗਏ। ਸੋ ਕਾਂਗਰਸ ਪਾਰਟੀ ਬੜਾ ਭਾਰੀ ਸਮੁੰਦਰ ਹੈ ਤੇ ਇਹ ਸਮੁੰਦਰ ਦੇ ਵਿੱਚ ਹਰ ਕਿਸੇ ਵਾਸਤੇ ਜਗ੍ਹਾ ਹੈਗੀ ਹੈ। ਜਿਹੜੇ ਉੱਥੇ ਲੀਡਰ ਅੱਜ ਪਿੱਛੇ ਰਹਿ ਗਏ ਹੈ ਜਾਂ ਜਿਹੜੇ ਪਹਿਲਾਂ ਤੋਂ ਸਥਾਪਿਤ ਲੀਡਰ ਜਿਨ੍ਹਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ, ਇਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਨਾਲ ਬੈਠ ਕੇ ਨਿਬੇੜ ਕੇ ਉਹਨਾਂ ਨੂੰ ਵੀ ਅੱਗੇ ਲੈ ਕੇ ਆਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜਲੰਧਰ ਦੇ ਲੀਡਰਾਂ ਦਾ ਨਾਂ ਲਓ ਜਿਹਨੇ ਜਿਹਨੇ ਗੱਦਾਰੀ ਕੀਤੀ ਹੈ।
ਔਰ ਚਲੋ ਬੈਠੋ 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 ਬੈਠੋ। ਰਾਣਾ ਰਾਣਾ ਜੀ, ਜਿਸ ਦਿਨ ਤੁਹਾਨੂੰ ਮੰਤਰੀ ਦੇ ਉਤਾਰਿਆ ਸੀ ਨਾ, ਇੱਧਰ ਸੁਣੋ, ਮੈਂ ਤੁਹਾਨੂੰ ਉਦਣ ਕਹਿਤਾ ਸੀ ਤੁਹਾਡੇ ਟਰੈਪ 'ਚ ਆ ਕੇ ਤੁਹਾਡੇ ਨਾਲ ਧੱਕਾ ਹੋ ਰਿਹਾ, ਮੈਂ ਕਿਹਾ ਤਾਂ ਕਿ ਨਹੀਂ?
ਛੱਡ ਦਈਏ।
ਔਰ
ਆਪਾਂ ਜੇ ਕਿਹਾ ਕਿ ਜਲੰਧਰ
ਰਾਣਾ ਸਾਹਿਬ ਐ ਕੀ?